ਸਤਿ ਸ਼੍ਰੀ ਅਕਾਲ ਜੀ। ਅਸੀਂ ਹੁਣੇ ਆ ਰਹੇ ਸੀ ਅੱਧਾ ਪੌਣਾ ਘੰਟਾ ਪਹਿਲਾਂ ਅਬੋਹਰ ਤੋਂ, ਜਿੱਥੇ ਕੱਪੜਾ ਵਪਾਰੀ ਸੰਜੇ ਹੋਰਾਂ ਦਾ, ਸੰਜੇ ਵਰਮਾ ਹੋਰਾਂ ਦਾ ਕਤਲ ਕੀਤਾ ਉੱਥੇ ਕੁਝ ਮੁੰਡਿਆਂ ਨੇ, ਤੇ ਉਹਨਾਂ ਨੂੰ ਅਫਸੋਸ ਕਰਕੇ ਆ ਰਹੇ ਸੀ। ਉਹਨਾਂ ਦੇ ਬ੍ਰਦਰ ਸੀਗੇ ਜਗਤ ਵਰਮਾ ਜੀ ਤੇ ਉਹਨਾਂ ਦਾ ਬੇਟਾ ਔਰ ਉਹਨਾਂ ਦਾ ਭਤੀਜਾ ਔਰ ਸਾਰੀ ਫੈਮਿਲੀ। ਮੈਨੂੰ ਇੱਕ ਚੀਜ਼ ਬੜੀ ਅਜੀਬ ਲੱਗੀ। ਅਸੀਂ ਉੱਥੇ ਬੈਠੇ, ਜਦੋਂ ਬੈਠੇ ਤਾਂ ਇੱਕ ਅਜੀਬ ਕਿਸਮ ਦੀ ਖਾਮੋਸ਼ੀ ਸੀਗੀ ਉੱਥੇ, ਕੋਈ ਬੋਲ ਨਹੀਂ ਰਿਹਾ ਸੀ। ਖਾਮੋਸ਼ੀ ਦੇ ਵਿੱਚ ਇੱਕ ਖੌਫ ਸੀ, ਡਰ ਸੀ, ਕੋਈ ਬੋਲ ਹੀ ਨਹੀਂ ਰਿਹਾ ਸੀ। ਨੋ ਡਾਊਟ ਮੈਂ ਸਮਝ ਸਕਦਾ ਇੱਕ ਟਾਈਮ ਇਹੋ ਜਿਹਾ ਹੁੰਦਾ ਹੈ ਜੇ ਮੌਕੇ ਬੋਲਣਾ ਮਤਲਬ ਅਜੀਬ ਹੁੰਦਾ, ਬਟ ਉਹ ਖਾਮੋਸ਼ੀ ਕੁਝ ਬੋਲ ਰਹੀ ਸੀ, ਸਹਿਮ ਸੀ ਉਹਦੇ ਵਿੱਚ ਕਿ ਯਾਰ ਕੋਈ ਇਹੋ ਜਿਹਾ ਸ਼ਬਦ ਨਾ ਨਿਕਲ ਜੇ ਜਿਹੜਾ ਕਿਸੇ ਨੂੰ ਬੁਰਾ ਲੱਗ ਜੇ। ਔਰ ਉਹ ਵਿਚਾਰੇ ਜਿਨ੍ਹਾਂ ਦਾ ਉਹ ਜੀ ਗਿਆ ਉਹ ਸਹਿਮੇ ਹੋਏ ਸੀ, ਉਹ ਰੋ ਵੀ ਰਹੇ ਸੀ ਤੇ ਸਹਿਮੇ ਹੋਏ ਵੀ ਸੀ। ਮੈਂ ਜਾਣਦਾ ਉਹਨਾਂ ਨੂੰ, ਬਾਹਲਾ ਤਾਂ ਨਹੀਂ, ਮੈਨੂੰ ਯਾਦ ਆ ਮੈਂ ਛਿਆਸੀ ਸਤਾਸੀ ਚ ਅਸੀਂ ਉਹਨਾਂ ਤੋਂ ਕੱਪੜੇ ਸਵਾਏ ਸੀਗੇ ਔਰ ਤਕਰੀਬਨ ਉਦੋਂ ਦੇ ਸਾਰੇ ਬੰਦਿਆਂ ਨੇ, ਮਤਲਬ ਅਜੀਬ ਸੀ, ਈਵਨ ਖਾੜਕੂ ਲਹਿਰ ਦੇ ਬਹੁਤ ਸਾਰੇ ਬੰਦਿਆਂ ਨੇ ਕੱਪੜੇ ਸਵਾਏ ਸੀ, ਸਾਰੇ ਲੀਡਰਾਂ ਨੇ ਕੱਪੜੇ ਸਵਾਏ ਸੀ, ਬਿਜ਼ਨਸਮੈਨਾਂ ਨੇ ਕੱਪੜੇ ਸਵਾਏ ਸੀ। ਮੈਨੂੰ ਲੱਗਦਾ ਕੋਈ ਬਚੇ ਨਹੀਂ ਹੋਣੀ ਕੈਟਾਗਰੀ ਜਿਨ੍ਹਾਂ ਨੇ ਉਹ ਤੋਂ ਕੱਪੜੇ ਨਾ ਸਵਾਏ ਹੋਣ ਜਾਂ ਲਏ ਨਾ ਹੋਣ। ਅਜੀਬ ਪੰਜਾਬ ਦੇ ਹਾਲਾਤ ਹੋ ਗਏ ਆ। ਮੋਗੇ ਮੇਰੀ ਹੁਣੇ ਗੱਲ ਹੋ ਰਹੀ ਸੀ ਲੂੰਬਾ ਜੀ ਹੋਰਾਂ ਨਾਲ, ਉੱਥੇ ਡਾਕਟਰ ਨੇ ਜੋ ਡਾਕਟਰ ਕੰਬੋਜ, ਉਹਨਾਂ ਦੇ ਵੈਂਟੀਲੇਟਰ ਤੇ ਪਏ ਨੇ, ਉਹਨਾਂ ਨਾਲ ਵੀ ਸੇਮ ਘਟਨਾ ਘਟੀ ਹੈ। ਦੋ ਮੁੰਡੇ, ਉਹ ਉਹਨਾਂ ਦਾ ਵੀ ਜਿਨ੍ਹਾਂ ਨੇ ਇਹਨਾਂ ਤੇ ਕਾਤਲਾਨਾ ਹਮਲਾ ਕਰਕੇ ਜਿਨ੍ਹਾਂ ਦਾ ਕਤਲ ਕੀਤਾ, ਉਹਨਾਂ ਦਾ ਬਿਆਨ ਹੈ ਕਿ ਉਹ ਮੁੰਡੇ ਹੀ ਨਹੀਂ ਗੇ, ਵੈਸੇ ਹੁਣ ਪਤਾ ਲੱਗ ਰਿਹਾ ਉਹ ਤਾਂ ਕਿਤੋਂ ਹੋਰ ਬੇਕਸੂਰ ਚੱਕ ਕੇ ਲਿਆ ਕੇ ਮਾਰਤੇ ਆਂਦੇ। ਮਤਲਬ ਹੋ ਕੀ ਰਿਹਾ ਹੈ, ਮਤਲਬ I can't understand. ਮੈਨੂੰ ਨਹੀਂ ਪਤਾ ਸੋਮਾਲੀਆ 'ਚ ਕੀ ਹੋ ਰਿਹਾ, ਮੈਨੂੰ ਤਾਂ ਲੱਗਦਾ ਉਹੀ ਹਾਲ ਹੋ ਰਿਹਾ। ਜਿਹਨੂੰ ਮਾਰਿਆ ਜਾ ਰਿਹਾ ਉਹ ਪੰਜਾਬ ਦੇ ਨੇ, ਪੰਜਾਬ ਦੇ ਪੁੱਤ ਨੇ। ਜੋ ਮਾਰ ਰਹੇ ਨੇ ਜ਼ਿਆਦਾਤਰ ਉਹ ਵੀ ਪੰਜਾਬ ਦੇ ਨੇ, ਫਿਰ ਉਹਨਾਂ ਨੂੰ ਮਾਰਿਆ ਜਾ ਰਿਹਾ ਉਹ ਵੀ ਪੰਜਾਬ ਦੇ ਨੇ। ਮਤਲਬ ਸਾਰਾ ਕੁਝ ਹੀ ਪੰਜਾਬ ਦਾ ਨੁਕਸਾਨ। ਔਰ ਇਹ ਕਿਹੋ ਜਿਹਾ ਲਾਅ ਐਂਡ ਆਰਡਰ ਹੈ, ਕਿਹੋ ਜਿਹਾ ਲਾਅ ਐਂਡ ਆਰਡਰ ਹੈ। ਅਸੀਂ ਹੁਣੇ ਫਿਰ ਉੱਥੇ ਬਹਿ ਕੇ ਗੱਲਾਂ ਕਰ ਰਹੇ ਸੀ, ਅੱਸੀ ਤੋਂ ਪਚੱਤਰ ਹਜ਼ਾਰ ਦੇ ਕਰੀਬ ਟੋਟਲ ਪੁਲਿਸ ਨਫਰੀ ਹੈ। ਸੱਠ ਪਰਸੈਂਟ ਤੋਂ ਜ਼ਿਆਦਾ ਉਹ ਵੀਆਈਪੀ ਡਿਊਟੀ ਤੇ ਸੀ, ਵੀਆਈਪੀ ਡਿਊਟੀ। ਚਾਲੀ ਪਰਸੈਂਟ ਨੇ ਜੋ ਲੋਕਾਂ ਦੀ ਰੱਖਿਆ ਕਰਨ ਲਈ ਬਚ ਗਏ ਨੇ। ਤੇ ਮੈਨੂੰ ਲੱਗਦਾ ਪੰਜਾਬ 'ਚ ਚਲੋ ਗਿਣ ਲਓ, ਜੇ ਤਿੰਨ ਕਰੋੜ ਵਸੋਂ ਹੈ, ਜੇ ਤਿੰਨ ਕਰੋੜ ਤੋਂ ਥੋੜੀ ਜ਼ਿਆਦਾ ਕਰ ਲਓ, ਤਾਂ ਵੀਆਈਪੀ ਕਿੰਨੇ ਕੁ ਨੇ? ਸੱਠ ਪਰਸੈਂਟ ਉਹਨਾਂ ਲਈ, ਚਾਲੀ ਪਰਸੈਂਟ ਬਾਕੀਆਂ ਲਈ ਜਿਹੜੇ ਵਿਚਾਰੇ ਐ ਮਰਦੇ ਫਿਰਨ। ਉਹ ਟੈਕਸ ਵੀ ਦਿੰਦੇ ਸੀ ਔਰ ਬਹੁਤ ਟੈਕਸ ਦਿੱਤੇ ਸੀ। ਮੈਨੂੰ ਲੱਗਦਾ ਅਬੋਹਰ ਦੇ ਸਭ ਤੋਂ ਜ਼ਿਆਦਾ ਬੰਦਿਆਂ 'ਚ ਸੀ ਜਿਨ੍ਹਾਂ ਨੂੰ ਉਹ ਟੈਕਸ ਦਿੰਦੇ ਸੀ। ਟੈਕਸ ਦੇ ਕੇ ਬੰਦਾ ਵੀ ਮਰਵਾਇਆ, ਸਹਿਮੇ ਵੀ ਬੈਠੇ ਨੇ, ਔਰ ਉਸ ਸਹਿਮ ਦੇ ਵਿੱਚੋਂ ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਬਿਜ਼ਨਸ ਨਿਕਲੂਗਾ, ਕਿਉਂਕਿ ਹੁਣ ਜਿਹਨੂੰ ਵੀ ਫੋਨ ਕਰਨਗੇ ਕਿ ਭਾਈ ਉਹ ਵਾਲਾ ਹਾਲ ਕਰੀਏ ਕਿ ਦੇਂਗਾ, ਫਿਰ ਉਹ ਦੇਣਗੇ। ਤੇ ਜਿਨ੍ਹਾਂ ਨੇ ਬਚਾਉਣਾ ਹੈ, ਜਿਹਨੂੰ ਅਸੀਂ ਪੁਲਿਸ ਆਹਨੇ ਹੈ, ਪੁਲਿਸ ਦਾ ਹਾਲ ਹੁਣ ਮੈਂ ਕੀ ਕਰਾਂ, ਕੀ ਕਵਾਂ ਉਹਦੇ ਬਾਰੇ? ਮੈਂ ਇਹ ਨਹੀਂ ਕਹਿ ਰਿਹਾ ਸਾਰੇ ਹੀ ਐ ਨੇ, ਚੰਗੇ ਮੁੰਡੇ ਵੀ ਹੋਣਗੇ, ਪਰ ਯਾਰ ਕੀ ਹਾਲ ਕੀਤਾ ਪਿਆ। ਇਹ ਜਿਹੜੇ ਵੀਆਈਪੀ ਡਿਊਟੀਆਂ ਲਈ ਫਿਰਦੇ ਨੇ, ਜਿਪਸੀ ਤੇ ਜਿਪਸੀ ਇਹਨਾਂ ਦੇ ਅੱਗੇ ਪਿੱਛੇ ਹੁੰਦੀ ਹੈ, ਥੋੜੀ ਬਹੁਤ ਸ਼ਰਮ ਕਰਨਗੇ। ਉਹ ਸਹੁਰੇ, ਸਭ ਤੋਂ ਪਹਿਲੀ ਚੀਜ਼ ਲਾਅ ਐਂਡ ਆਰਡਰ ਹੁੰਦੀ ਹੈ, ਬੰਦੇ ਦੀ ਜਾਨ ਮਾਲ ਦੀ ਰਾਖੀ ਹੁੰਦੀ ਹੈ। ਤੁਸੀਂ ਟੈਕਸਸ ਲੈਂਦੇ ਹੋ, ਤੁਹਾਨੂੰ ਚੁਣ ਕੇ ਬਹਾਇਆ ਜਾਂਦਾ ਗੱਦੀਆਂ ਤੇ, ਤੇ ਗੱਡੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਜਨਤਾ ਦੇ ਪੈਸੇ ਨਾਲ, ਬੰਗਲੇ ਦਿੱਤੇ ਜਾਂਦੇ ਨੇ, ਤੇ ਤੁਸੀਂ ਆਹ ਜਾਨ ਮਾਲ ਦੀ ਰਾਖੀ ਕਰਦੇ ਹੋ। ਇੱਕ ਇਹ ਹਾਲ ਚੱਲੂਗਾ, ਮਤਲਬ ਅਸੀਂ ਮਤਲਬ ਕੀ ਕਰਾਂਗੇ ਯਾਰ? ਕਿਤੇ ਮੋਗੇ ਹੋ ਰਿਹਾ, ਕਿਤੇ ਹੋਰ ਹੋ ਰਿਹਾ, ਕਿਤੇ ਅੰਮ੍ਰਿਤਸਰ ਹੋ ਰਿਹਾ, ਕਿਤੇ ਕੁਛ ਹੋ ਰਿਹਾ। ਚਾਲੀ ਹਜ਼ਾਰ, ਪੰਜਾਹ ਹਜ਼ਾਰ। ਅੱਗੇ ਜੀ ਅਨਇੰਪਲੋਇਮੈਂਟ ਹੈ, ਪਾਪੂਲੇਸ਼ਨ ਜ਼ਿਆਦਾ ਹੈ। ਅਨਇੰਪਲੋਇਮੈਂਟ ਕਿਉਂ ਹੈ? ਅੱਜ ਕੁਛ ਕੁ ਦਿਨ ਹੋਏ ਹੈ, ਇੱਕ ਉਹ ਪੰਚਾਇਤ ਇੰਸਪੈਕਟਰ ਦੀਆਂ ਸੀਗੀਆਂ ਐਗਜ਼ਾਮ ਸੀ, ਅਗੇ ਜੀ ਉਹ ਪੇਪਰ ਲੀਕ ਹੋ ਗਿਆ। ਪੇਪਰ ਲੀਕ ਕਿਹਨਾਂ ਨੇ ਕੀਤਾ? ਤੇ ਪੰਜਾਬ ਤੋਂ ਬਾਹਰਲੇ ਨੇ ਜ਼ਿਆਦਾਤਰ ਉਹਨਾਂ 'ਚ, ਇਹ ਜਿਹਦੀ ਦੁਹਾਈ ਦਿੰਦੇ ਰਹਿੰਦੇ ਨੇ ਸਾਡੇ ਮੁੱਖ ਮੰਤਰੀ ਸਾਹਿਬ। ਬਾਹਰਲਿਆਂ ਨੂੰ ਨੌਕਰੀ ਮਿਲ ਰਹੀ ਹੈ, ਪੰਜਾਬ ਵਾਲੇ ਅਨਇੰਪਲੋਇਮੈਂਟ ਦਾ ਸ਼ਿਕਾਰ ਹੁੰਦੇ ਨੇ, ਫਿਰ ਉਹ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਲਈ ਮਾਰਦੇ ਫਿਰਦੇ ਨੇ। ਫਿਰ ਆਖਣਗੇ ਜੀ ਨਹੀਂ ਇਹ ਤਾਂ ਨਸ਼ੇੜੀ ਨੇ ਮਾਰਨ ਵਾਲੇ, ਉਹਨਾਂ ਨੂੰ ਤਾਂ ਦਸ ਪੰਦਰਾਂ ਵੀਹ ਪੰਜਾਹ ਹਜ਼ਾਰ ਦੇ ਕੇ ਭੇਜ ਦਿੱਤਾ ਜਾਂਦਾ, ਉਹ ਗੋਲੀ ਮਾਰ ਦਿੰਦੇ ਨੇ। ਤੇ ਨਸ਼ੇੜੀਆਂ ਨੂੰ ਜਾਂ ਇਹਨਾਂ ਨੂੰ ਜੋ ਡਰੱਗ ਸਪਲਾਈ ਕਰਦੇ ਨੇ ਉਹਨਾਂ ਨੂੰ ਪੁਲਿਸ ਕੀ ਫੜ ਰਹੀ ਹੈ ਜੀ? ਇਹਨਾਂ ਦਾ ਤਾਂ ਹੋ ਗਿਆ ਸੀ ਸਾਰਾ ਕੁਝ, ਇਕੱਤੀ ਤਰੀਕ ਤੱਕ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਹੋ ਗਿਆ ਸੀ। ਇਹ ਵੱਖਰੀ ਗੱਲ ਆ, ਮਾਨਸਾ 'ਚ ਮੈਨੂੰ ਕੱਲ ਵੀ ਫੋਨ ਆਇਆ ਪਰਮਿੰਦਰ ਦਾ, ਆਂਹਦਾ ਪਤਾ ਨਹੀਂ ਕਿੰਨੇ ਮੁੰਡੇ ਮਾਰੇ ਗਏ ਨੇ, ਮਤਲਬ ਨਸ਼ੇ ਨਾਲ ਮਰ ਗਏ ਨੇ ਕੱਲ ਹੀ ਤਿੰਨ ਚਾਰ, ਤੇ ਪੂਰੇ ਮਾਨਸੇ 'ਚ ਪਿਛਲੇ ਮਹੀਨੇ 'ਚ ਹੀ ਮਤਲਬ ਉਹ ਗਿਣਤੀ ਹੁਣ ਪੰਦਰਾਂ ਬਣ ਗਈ ਹੈ ਇਕੱਲੇ ਮਾਨਸਾ 'ਚ। ਮੈਨੂੰ ਉਹਦਾ ਪਤਾ ਲੱਗਿਆ ਸੀ, ਮੈਂ ਉਹਦਾ ਦੱਸਤਾ, ਬਾਕੀ ਪੰਜਾਬ ਦਾ ਅੰਦਾਜ਼ਾ ਲਾ ਲਓ ਤੁਸੀਂ ਕੀ ਹੋਊਗਾ।
ਤੇ ਨਸ਼ਿਆਂ ਨੂੰ ਕਾਬੂ ਕਿਹਨੇ ਕਰਨਾ ਹੈ? ਲਾਅ ਐਂਡ ਆਰਡਰ ਕਿਹਦਾ ਇਸ਼ੂ ਹੈ? ਉਹ ਪੁਲਿਸ ਸਾਡੀ ਕੀ ਕਰ ਰਹੀ ਹੈ? ਉਹ ਲੱਖੇ ਨੂੰ ਘੁੱਟ ਰਹੀ ਹੈ। ਉਹਦੇ ਕੋਲ ਇਹ ਟਾਈਮ ਤਾਂ ਹੈਗਾ ਜ਼ਿਆਦਤੀਆਂ ਕਰਨ ਦਾ, ਮੁਕਾਬਲੇ ਬਣਾਉਣ ਦਾ ਨਕਲੀ। ਆ ਦੋ ਮੁੰਡੇ ਜਿਹੜੇ ਮਰੇ ਐ ਜਾਂ ਮਾਰੇ ਗਏ ਐ, ਜਿਹੜੇ ਕਹਿ ਕੇ ਕਿ ਇਹਨਾਂ ਨੇ ਮਾਰਿਆ ਸੀ ਸੰਜੇ ਵਰਮਾ ਜੀ ਨੂੰ, ਇਹ ਦੱਸੂਗੀ ਪੁਲਿਸ ਕੀ ਜਵਾਬ ਦੇ, ਇਹਨਾਂ ਤੋਂ ਜਵਾਬ ਲਿਆ ਜਾਊਗਾ ਇਹ ਕੌਣ ਸੀਗੇ? ਉਹਨਾਂ ਦੇ ਘਰ ਦੇ ਤਾਂ ਕਹਿ ਰਹੇ ਉਹਨਾਂ ਦੇ ਘਰੋਂ ਚੱਕੇ ਗਏ ਰਾਤ ਨੂੰ, ਜਦ ਕਿ ਇਹ ਕਹਿ ਰਹੇ ਪਤਾ ਨਹੀਂ ਕਿੱਧਰ ਹੋਰ ਕੁਛ। ਕੀ ਇਹਦੀ ਡਿਟੇਲ ਕੱਢੀ ਜਾਊਗੀ? ਕੀ ਇਹਦੀ ਇਨਕੁਆਰੀ ਲੱਗੂਗੀ? ਜਾਂ ਜਿਵੇਂ ਬਾਕੀ ਮਸਲੇ ਹੋਏ ਨੇ ਕਿਸੇ ਦੀ ਵੀ ਨਹੀਂ ਲੱਗਣੀ? ਜਿੰਨੇ ਮਰਜ਼ੀ ਗਿਣ ਲਓ, ਉਂਗਲਾਂ ਮੁੱਕ ਜਾਣਗੀਆਂ ਤੁਹਾਡੀਆਂ, ਇਹ ਇਹ ਕੇਸ ਨਹੀਂ ਗਿਣਨੇ ਮੁੱਕਣੇ। ਔਰ ਉਹ ਵੀ ਆ ਮਗਰਲੇ ਦੋ ਤਿੰਨ ਮਹੀਨਿਆਂ ਦੇ, ਬਾਕੀ ਤਾਂ ਛੱਡ ਦਿਓ। ਇੰਨਾ ਮਤਲਬ ਮੈਨੂੰ ਸਮਝ ਨਹੀਂ ਆਉਂਦੀ, ਅਸੀਂ ਯੂਪੀ ਬਿਹਾਰ ਬਣ ਰਹੇ ਹਾਂ। ਔਰ ਮੈਨੂੰ ਦੁੱਖ ਦੀ ਗੱਲ, ਮੈਂ ਇਹਨਾਂ ਮੁੰਡਿਆਂ ਨੂੰ ਵੀ ਕਹਿਣਾ ਚਾਹੂੰਗਾ ਜੋ ਗਲਤ ਰਾਸਤੇ ਪਏ ਹੋਏ ਨੇ ਕਿ ਇਸ ਕੰਮ 'ਚ ਆਖਰੀ ਕੰਮ ਗੋਲੀ ਹੁੰਦੀ ਹੈ। ਜਦੋਂ ਇਹ ਗੈਂਗਸਟਰਾਂ ਦਾ ਕੰਮ ਪੂਰਾ ਪੀਕ ਤੇ ਸੀ, ਮੈਂ ਉਦੋਂ ਬੰਬੇ ਸੀ, ਮੈਂ ਬੰਬੇ 'ਚ ਵੇਖਿਆ ਸਿਰਫ ਇੱਕ ਅੱਧੇ ਬੰਦੇ ਨੂੰ ਛੱਡ ਦਿਓ, ਦਾਊਦ ਜਿਹੜਾ ਉਹ ਵੀ ਇੱਕ ਦੇਸ਼ ਦਾ ਪੋਲੀਟੀਕਲ ਇਸ਼ੂ ਬਣ ਗਿਆ ਸੀ, ਵਰਨਾ ਕੋਈ ਬੰਦਾ ਬਚਿਆ ਨਹੀਂ, ਸਭ ਨੇ ਗੋਲੀਆਂ ਖਾਧੀਆਂ। ਇੱਕ ਐਂਡ ਆਖਰੀ ਆ ਹੁੰਦਾ ਹੈ। ਉਹ ਸੌਰੀ, ਤੁਹਾਨੂੰ ਸਾਨੂੰ ਲੋੜ ਹੈ ਤੁਹਾਡੀ ਪੰਜਾਬ ਵਾਲਿਓ, ਚਾਹੇ ਤੁਸੀਂ ਗੈਂਗਸਟਰ ਬਣ ਕੇ ਘੁੰਮ ਰਹੇ ਹੋ ਚਾਹੇ ਮਰ ਰਹੇ ਹੋ, ਸਾਨੂੰ ਲੋੜ ਹੈ ਤੁਹਾਡੀ। ਸਾਡੇ ਮੁੰਡੇ ਵੈਸੇ ਹੀ ਘੱਟ ਨੇ, ਪੰਜਾਬ ਬਚਿਆ ਹੀ ਨਹੀਂ, ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ। ਇਹ ਆਪਦੀਆਂ ਬਹਾਦਰੀਆਂ ਕਿਹੜੇ ਕੰਮ ਲਈ ਇਸਤੇਮਾਲ ਕਰ ਰਹੇ ਹੋ? ਮਤਲਬ ਮੈਨੂੰ ਨੋ ਡਾਊਟ ਸੰਜੇ ਜੀ ਦੇ ਜਾਣ ਦਾ ਅਫਸੋਸ ਆ, ਸਾਰਿਆਂ ਨੂੰ ਹੋਊਗਾ, ਪਰ ਮੈਂ ਜੋ ਉੱਥੇ ਖਾਮੋਸ਼ੀ ਵੇਖੀ, ਖਾਮੋਸ਼ੀ ਜੋ ਚੀਕਾਂ ਮਾਰ ਮਾਰ ਕੇ ਬੋਲ ਰਹੀ ਸੀ, ਸਹਿਮ ਫੈਲਿਆ ਹੋਇਆ ਸੀ ਸਾਰੇ, ਚੁੱਪ ਬੋਲੇ ਵੀ ਕੋਈ ਸ਼ਬਦ ਨਾ ਮੂੰਹ ਚੋਂ ਨਿਕਲ ਜੇ। ਯਾਰ ਇਹ ਉਹ ਪੰਜਾਬ ਹੈ ਜਿੱਥੇ ਆਂਦੇ ਸੀ ਇਹ ਰਿਐਕਟਿਵ ਹੈ, ਦੇਸ਼ 'ਚ ਕੋਈ ਗੱਲ ਹੋਊ, ਦੁਨੀਆ 'ਚ ਕੋਈ ਗੱਲ ਹੋਊ ਤਾਂ ਇਹ ਰਿਐਕਟ ਕਰਦਾ ਹੈ। ਅੱਜ ਇਹ ਆਪਦੇ ਖੁਦ ਪਰਿਵਾਰਕ ਜੀਆਂ ਦੇ ਜਾਣ ਦਾ ਜਾਂ ਆਪਦੇ ਪੰਜਾਬੀਆਂ ਦੇ ਮਰਨ ਤੇ ਬੋਲ ਹੀ ਨਹੀਂ ਰਿਹਾ, ਖਾਮੋਸ਼ ਹੋ ਗਿਆ। ਇਹਨਾਂ ਸਰਕਾਰਾਂ ਨੂੰ ਕੁਐਸਚਨ ਨਹੀਂਗਾ ਕੋਈ। ਉੱਥੇ ਵੀ ਗਏ ਦੋ ਤਿੰਨ ਲੀਡਰ ਕੱਲ ਪਰਸੋਂ ਨਰਸੋਂ, ਮੈਨੂੰ ਉਹਨਾਂ ਲੀਡਰਾਂ ਨੂੰ ਮੈਨੂੰ ਤਾਂ ਲੱਗਦਾ ਉਹਨਾਂ ਨੂੰ ਸ਼ਰਮ ਸ਼ੁਰਮ ਹੀ ਨਹੀਂ ਗੀ ਸ਼ਾਇਦ, ਜਿਨ੍ਹਾਂ ਦੀ ਸਰਕਾਰ ਹੁਣ ਹੈ ਤੇ ਜਿਨ੍ਹਾਂ ਦੀਆਂ ਪਹਿਲਾਂ ਸੀ। ਮਤਲਬ ਸ਼ਰਮ ਸ਼ੁਰਮ ਹੈ ਨਹੀਂ ਯਾਰ ਤੁਹਾਨੂੰ। ਤੁਸੀਂ ਆਖੀ ਜਾਂਦੇ ਸਾਡੇ ਹੱਥ ਆਵੇ, ਤੁਹਾਡੇ ਹੱਥ ਤਾਂ ਸੀ ਪਹਿਲਾਂ ਸੀ, ਕੀ ਕਰ ਲਏ ਚੰਦ ਚਾੜ ਤੇ ਤੁਸੀਂ ਕੀ ਚੰਦ ਚਾੜੇ ਆ ਤੁਸੀਂ ਨਸ਼ੇ ਨੂੰ ਲੈ ਕੇ? ਤਿੰਨ ਤੁਹਾਡੇ ਐਕਸ ਡੀਜੀਪੀਆਂ ਦੀਆਂ ਰਿਪੋਰਟਾਂ, ਉਹਨਾਂ ਨੂੰ ਕਿਉਂ ਨਹੀਂ ਓਪਨ ਕਰਦੇ, ਕਿਉਂ ਨਹੀਂ ਕੇਸ ਚਲਾਉਂਦੇ ਜਾਂ ਕਿਉਂ ਨਹੀਂ ਉਹ ਇਨਕੁਆਇਰੀਜ਼ ਕਰਕੇ ਸਾਰਿਆਂ ਨੂੰ ਫੜਦੇ? ਰੌਲਾ ਪਾਈ ਜਾਂਦੇ ਬਿਕਰਮ ਮਜੀਠੀਆ ਨੂੰ ਫੜ ਲਿਓ, ਸੌਰੀ ਕੇਸ ਕਿਹੜਾ ਬਣਾਇਆ ਉਹਦੇ ਤੇ?
ਆ ਜਦੋਂ ਕਾਂਗਰਸ ਦੀ ਸਰਕਾਰ ਸੀ, ਕਿਉਂ ਨਹੀਂ ਉਦੋਂ ਲਿਆ ਤੁਸੀਂ ਰਿਮਾਂਡ? ਖੈਰ, ਮੈਨੂੰ ਸਮਝ ਹੀ ਨਹੀਂ ਆਉਂਦੀ ਨਦੀ, ਜਿਹੜਾ ਬੇਸਿਕ ਕੰਮ ਹੈ ਜੇ ਉਹ ਮੈਂ ਦੱਸਦਾ ਤੁਹਾਨੂੰ ਇਹ ਕਿਉਂ ਨਹੀਂ ਕਰ ਪਾਉਂਦੇ। ਜਿਵੇਂ ਤੁਹਾਨੂੰ ਮੈਂ ਕਿਹਾ ਕਿ ਪਝੱਤਰ ਤੋਂ ਅੱਸੀ ਹਜ਼ਾਰ ਨਫਰੀ ਹੈ, ਉਹ ਚੋਂ ਸੱਠ ਤੋਂ ਸੱਤਰ ਪਰਸੈਂਟ ਵੀਆਈਪੀ ਡਿਊਟੀ ਤੇ ਨੇ, ਤੇ ਜਿਹੜੇ ਬਾਕੀ ਬਚੇ ਨੇ, ਕਿਸੇ ਵੀ ਰਾਤ ਨੂੰ ਚੌਂਕੀ ਚਲੇ ਜਾਓ ਜੇ, ਉਹ ਸ਼ਰਾਬ ਪੀਤੀ ਹੁੰਦੀ ਹੈ। ਆ ਲੱਖੇ ਵਾਲੇ ਇਨਸੀਡੈਂਟ 'ਚ ਵੇਖਿਆ ਸੀ, ਕੋਈ ਸ਼ਰੀਫ ਬੰਦਾ ਅੜਕਿਆ ਜੇ ਉਹਦੇ ਤੇਜ਼ ਜੂਤ ਪਟਾਂਗ। ਔਰ ਪੋਸਟਾਂ ਕਿਵੇਂ ਹੁੰਦੀਆਂ ਨੇ, ਕਿਸੇ ਨੂੰ ਪੁੱਛ ਲਓ, ਓਪਨ ਸੀਕ੍ਰੇਟ ਹੈ ਕਿਵੇਂ ਤਬਾਦਲੇ ਹੁੰਦੇ ਨੇ ਤੇ ਕਮਾਈਆਂ ਹੁੰਦੀਆਂ ਨੇ। ਫਿਰ ਤੁਸੀਂ ਉਮੀਦ ਕਰਦੇ ਹੋ ਕਿ ਇਹ ਲੋਕ ਤੁਹਾਨੂੰ ਲਾਅ ਐਂਡ ਆਰਡਰ ਪ੍ਰੋਵਾਈਡ ਕਰਨਗੇ? ਨਾ ਲਾਅ ਨਾ ਆਰਡਰ, ਦੋਨੇ ਚੀਜ਼ਾਂ ਹੈ ਨਹੀਂ। ਤੇ ਜੇ ਹਨ ਤਾਂ ਉਹਨਾਂ ਤੇ ਨੇ ਜੋ ਬੇਕਸੂਰ ਨੇ ਵਿਚਾਰੇ, ਉਹਨਾਂ ਨੂੰ ਕੁੱਟ ਕੇ ਸੁੱਟ ਲਓ। ਅਸੀਂ ਇੱਕ ਨੰਬਰ ਸਟੇਟ ਸੀ, ਅੱਜ ਅਸੀਂ ਜੋ ਸਭ ਤੋਂ ਪਿੱਛੇ ਸੀ, ਯੂਪੀ ਚ ਖਤਮ ਹੋ ਗਏ। ਮਤਲਬ ਕਾਂਗਰਸ ਦੇ ਪ੍ਰੈਜ਼ੀਡੈਂਟ ਬੋਲ ਰਹੇ ਸੀ ਹੁਣ ਯੋਗੀ ਰਾਜ ਆਉਣਾ ਪੈ ਜਾਊਗਾ। ਸਰ, ਤੁਹਾਡਾ ਪ੍ਰਾਈਮ ਮਿਨਿਸਟਰ ਹੈ ਤੇ ਤੁਹਾਨੂੰ ਪਤਾ ਹੈ ਤੁਸੀਂ ਇਹਨਾਂ ਨੂੰ ਕਿਵੇਂ ਟਰੀਟ ਕਰਦੇ ਹੋ। ਇਹ ਸਾਰੇ ਪੰਜਾਬ ਨੂੰ ਨਹੀਂ, ਸਾਰੇ ਹਿੰਦੁਸਤਾਨ ਨੂੰ ਨਹੀਂ, ਸਾਰੀ ਦੁਨੀਆ ਨੂੰ ਪਤਾ ਹੈ ਤੁਸੀਂ ਇਹਨਾਂ ਨੂੰ ਕਿਵੇਂ ਟਰੀਟ ਕਰ ਰਹੇ ਹੋ। ਥੋੜਾ ਜਿਹਾ ਉਹਦੇ ਵੱਲ ਸੋਚ ਲਓ। ਆ ਜੋ ਕਾਂਗਰਸ ਵਾਲੇ ਬੋਲ ਕੇ ਗਏ ਸੀ ਅਸੀਂ ਐਂ ਕਰ ਦਈਏ, ਤੁਸੀਂ ਤਾਂ ਸਭ ਤੋਂ ਜ਼ਿਆਦਾ ਰਾਜ ਕੀਤਾ ਪੰਜਾਬ ਤੇ, ਸਭ ਤੋਂ ਜ਼ਿਆਦਾ ਸੱਤਿਆਨਾਸ਼ ਵੀ ਪੰਜਾਬ ਦਾ ਤੁਸੀਂ ਕੀਤਾ। ਤੇ ਆ ਹੁਣ ਵਾਲੇ ਅੰਦਰ ਬੈਠ ਕੇ ਬਾਹਰ ਨਿਕਲਦੇ ਆ, ਆਂਦੇ ਰੀਅਲ ਕੋਈ ਐ ਇੱਕਾ ਦੁੱਕਾ ਇਨਸੀਡੈਂਟ ਹੋ ਜੇ, ਬਾਕੀ ਤਾਂ ਕਮਾਲ ਹੈ, ਬਾਕੀ ਲਾਅ ਐਂਡ ਆਰਡਰ ਬਹੁਤ ਕੰਟਰੋਲ ਚ ਹੈ। ਇਹ ਇੱਕਾ ਦੁੱਕਾ ਕਿੰਨੇ ਗਿਣਦੇ ਹੋ? ਤੁਹਾਡੀ ਗਿਣਤੀ ਮੁੱਕ ਗਈ ਹੈ। ਆ ਮੋਗੇ ਕੀ ਹੋਇਆ, ਆ ਅਬੋਹਰ ਕੀ ਹੋਇਆ, ਆ ਜਿਹੜੀ ਤੁਹਾਡੀ ਪੁਲਿਸ ਨੇ ਕੀਤਾ ਪਟਿਆਲੇ ਦੇ ਮੁੰਡੇ ਲਿਆ ਕੇ, ਇਹ ਕੀ ਹੋਇਆ? ਕਿੰਨੇ ਇਨਸੀਡੈਂਟ ਗਿਣ ਕੇ ਵੇਖ ਲਓ। ਕਿਸ ਦਿਨ ਰਾਤ ਨੂੰ ਬਾਹਰ ਨਿਕਲਿਓ ਜੇ, ਜੇ ਉਹ ਜਿਹਾ ਰੰਗਲਾ ਪੰਜਾਬ ਤੁਹਾਨੂੰ ਦੀਦਾ ਨਾ, ਕਿਸੇ ਵੀ ਪੁਲਿਸ ਚੌਕੀ ਚਲੇ ਜਾਇਓ ਜੇ, ਤੁਹਾਨੂੰ ਰੰਗਲਾ ਹੀ ਦਿਸੂਗਾ ਸਾਰਾ ਕੁਝ। ਉਹ ਵੀ ਰੰਗਲੇ ਹੀ ਹੋਏ ਬੈਠੇ ਹੁੰਦੇ ਨੇ। ਮੈਨੂੰ ਕੋਈ ਸੀਰੀਅਸਲੀ ਮੈਂ ਵੀਹ ਗੱਲਾਂ ਕਰਨੀਆਂ ਸੀ। ਅੱਜ ਇੱਕ ਬਹੁਤ ਵੱਡੀ ਟ੍ਰੇਡ ਡੀਲ ਹੋਣ ਵਾਲੀ ਸੀ, ਰੱਬ ਕਰੇ ਉਹ ਨਾ ਹੋਵੇ, ਇੰਡੀਆ ਔਰ ਅਮਰੀਕਾ ਦੇ ਵਿੱਚ। ਉਹਨੂੰ ਲੈ ਕੇ ਸਾਰੇ ਭਸੂੜੀ ਪਈ ਹੋਈ ਸੀ ਕਿ ਇੰਡੀਆ ਦਾ ਕੀ ਹਾਲ ਹੋਊਗਾ ਜੇ ਉਹ ਚੀਜ਼ਾਂ ਟੈਰਿਫ ਫ੍ਰੀ ਹੋ ਗਿਆ ਸਾਰਾ ਕੁਝ, ਤਾਂ ਸਾਡਾ ਆਪ ਦਾ ਮਾਲ ਜੋ ਸਾਡੇ ਵਪਾਰੀਆਂ ਦਾ ਕੀ ਹੋਊਗਾ, ਸਾਡੇ ਲੋਕਾਂ ਦਾ ਕੀ ਹੋਊਗਾ, ਉਹਦੀ ਚਿੰਤਾ। ਮੈਨੂੰ ਜੀ ਨਹੀਂ ਕੀਤਾ ਕਾਸੇ ਬਾਰੇ ਬੋਲਣ ਨੂੰ। ਬੜੀਆਂ ਗੱਲਾਂ ਸੀ। ਹੁਣ ਵੀ ਅਸੀਂ ਆਪ ਬਠਿੰਡੇ ਵਿੱਚ ਦੀ ਲੰਘ ਰਹੇ ਹਾਂ, ਅੱਗੇ ਚੱਲੇ ਹਾਂ ਭਾਈ। ਤੇਰਾਂ ਨੂੰ ਸਾਡੀ ਰੈਲੀ ਹੈ, ਗਿਆਰਾਂ ਨੂੰ ਗੋਨਿਆਣੇ ਹੈ, ਉਹ ਵੀ ਵਿਚਾਰੇ ਨੂੰ ਪੁਲਿਸ ਨੇ ਮਾਰਿਆ। ਦੱਸੋ, ਪੁਲਿਸ ਆਹ ਕੰਮ ਕਰਦੀ ਹੈ। ਉਹ ਨਰਿੰਦਰਦੀਪ ਦੇ ਸੋਲਾਂ ਥਾਵਾਂ ਤੇ ਕਰੰਟ ਲਾਤਾ।
ਸੋਲਾਂ ਥਾਵਾਂ ਤੇ ਬੇਦਰਦੀ ਨਾਲ ਮਾਰਿਆ ਗਿਆ ਔਰ ਚਾਰ ਪੁਲਿਸ ਵਾਲੇ ਨਾਮਜ਼ਦ ਹੋਏ, ਦੋ ਜਣੇ ਹੋਰ, ਇੱਕ ਉਹਨਾਂ ਚ ਪੁਲਿਸ ਇਨਫਾਰਮਰ ਸੀ, ਇੱਕ ਉਹਦਾ ਸੋ ਕਾਲਡ ਫਰੈਂਡ ਸੀ। ਉਹ ਛੇ ਬੰਦੇ ਭਗੌੜੇ ਨੇ, ਡੇਢ ਮਹੀਨਾ ਹੋ ਗਿਆ। ਇੱਥੇ ਕਿਸੇ ਨਾਲ ਛੱਬੀ ਲੱਗ ਜੇ, ਉਹਦੇ ਘਰਦਿਆਂ ਨੂੰ ਚੱਕ ਲਿਆਉਂਦੇ ਨੇ। ਛੱਬੀ ਛੱਡੋ, ਸੱਤ ਇਕਵੰਜਾ ਹੋਵੇ ਤੇ ਉਹ ਛੇ ਜਣਿਆਂ ਦੇ ਤੁਸੀਂ ਕਿਹਨੂੰ ਚੱਕ ਕੇ ਲਿਆਂਦਾ? ਡੇਢ ਮਹੀਨੇ ਦੇ ਫੜੇ ਨਹੀਂ ਗਏ, ਪੂਰੇ ਪੰਜਾਬ 'ਚ ਰੌਲਾ ਕੇਸ ਦਾ। ਤੁਸੀਂ ਇਹੋ ਜਿਹੇ ਕੰਮ ਹੀ ਕਰਿਓ ਜੇ, ਤੇ ਜਿਹੜੇ ਓਰੀਜਨਲ ਐਂ ਕਰਕੇ ਬੰਦਿਆਂ ਨੂੰ ਮਾਰਦੇ ਨੇ ਸ਼ਰੇਆਮ, ਉਹਨਾਂ ਨਾਲ ਕੁਛ ਨਾ ਕਰਿਓ ਜੇ। ਮਾੜਾ ਜਿਹਾ ਸੋਚੋ ਇਹਦੇ ਬਾਰੇ, ਇਹ ਸੋਚਣ ਦੀ ਗੱਲ ਹੈ। ਸਾਡੇ ਮੁੰਡੇ ਅਖੇ ਜੀ ਬਾਹਰ ਜਾ ਰਹੇ, ਮੁੰਡੇ ਕੀ ਕਰਨ ਇੱਥੇ ਰਹਿ ਕੇ? ਕੋਈ ਬੇਸਿਕ ਸਹੂਲਤ ਹੈ ਇੱਥੇ? ਲਾਅ ਐਂਡ ਆਰਡਰ ਹੀ ਹੈ ਨਹੀਂ ਕਿ ਜਿਉਂਦੇ ਬਚਣਾ ਕਿ ਮਰਨਾ ਹੈ। ਹਰ ਮਾਂ-ਬਾਪ ਕਹਿੰਦਾ ਯਾਰ ਤੂੰ ਬਾਹਰ ਹੀ ਚਲਿਆ ਜਾ, ਜਿਉਂਦਾ ਤਾਂ ਰਹੇਗਾ। ਇੱਕ ਇੱਕ ਮੁੰਡਾ ਉਹ ਆਂਦੇ ਬਾਹਰ ਚਲਿਆ ਜਾ, ਜੇ ਇੱਕ ਕੁੜੀ ਵੀ ਤਾਂ ਉਹਨੂੰ ਵੀ ਬਾਹਰ ਭੇਜ ਦਿੰਦੇ ਨੇ ਕਿ ਇੱਥੇ ਤਾਂ ਪਤਾ ਨਹੀਂ ਕਿਹਦੇ ਨਾਲ ਵਿਆਹ ਹੋ ਗਿਆ ਤੇਰਾ, ਉਹ ਬਚੂ ਕਿ ਨਹੀਂ ਬਚੂ। ਥੋੜਾ ਜਿਹਾ ਸੋਚੋ, ਇਹ ਇੱਕ ਚੀਜ਼ ਕੋਈ ਕੱਲੀ ਨਹੀਂ ਹੁੰਦੀ, ਇਹ ਸਾਰੀਆਂ ਸ਼ਾਨਾ ਬਸ਼ਾਨਾ ਚੱਲਦੀਆਂ ਨੇ। ਬਾਹਰ ਕਿਉਂ ਜਾ ਰਹੇ ਨੇ? This is the reason. Employment ਨਹੀਂ ਮਿਲਦੀ ਤਾਂ ਆਹ ਕੰਮ ਹੁੰਦਾ ਹੈ। ਇਹੋ ਜਿਹੀਆਂ ਇੰਪਲੋਇਮੈਂਟ ਜਨਰੇਟ ਹੁੰਦੀਆਂ ਨੇ ਜਿੱਥੇ ਬੰਦੇ ਮਾਰੋ ਤੇ ਪੈਸੇ ਲਾਓ। ਨਸ਼ੇ ਵਾਲੀ ਗੱਲ ਅਗਰ ਆਉਂਦੀ ਹੈ ਤੇ ਜਿਹੜੇ ਬੰਦਿਆਂ ਨੂੰ ਨਸ਼ਾ ਮਿਲਦਾ ਹੈ, ਜਿਹੜੇ ਲੱਗ ਜਾਂਦੇ ਪੈਸੇ ਦੇਣ, ਬਾਅਦ ਚ ਨਸ਼ਾ ਨਹੀਂ ਮਿਲਦਾ, ਉਹਨਾਂ ਨੂੰ ਦਸ ਤੋਂ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਦੇ ਕੇ ਕਿਸੇ ਮਰਜ਼ੀ ਬੰਦੇ ਤੇ ਗੋਲੀ ਮਰਾ ਲਓ, ਚਾਹੇ ਉਹ ਬੰਦਾ ਅਰਬਾਂ ਰੁਪਿਆਂ ਦਾ ਹੋਵੇ। ਵੈਸੇ ਤਾਂ ਜਾਨ ਦੀ ਕੋਈ ਕੀਮਤ ਹੀ ਨਹੀਂ ਹੁੰਦੀ। ਇਹ ਸਾਰਾ ਕੁਝ ਇੰਟਰਲਿੰਕ ਹੈ। ਅੱਖਾਂ ਖੋਲੋ ਮੁੱਖ ਮੰਤਰੀ ਸਾਹਿਬ। ਮੈਂ ਜਿੱਥੇ ਜਾਣਾ, ਜਿੱਥੇ ਬਹਿ ਕੇ ਗੱਲਾਂ ਕਰਦਾ, ਉਹ ਆਂਦੇ ਯਾਰ ਪਹਿਲੇ ਗੰਦੇ ਸੀ, ਕੋਈ ਸ਼ੱਕ ਨਹੀਂ, ਅਸੀਂ ਉੱਧਰ ਵਾਪਸ ਨਹੀਂ ਮੁੜਨਾ ਚਾਹੁੰਦੇ, ਪਰ ਜਿਹੜੇ ਆ ਚੁਣੇ ਸੀ ਬਦਲਾਵ ਦੇ ਨਾਂ ਤੇ, ਇਨਕਲਾਬ ਦੇ ਨਾਂ ਤੇ, ਇਹ ਕੀ ਨਿਕਲੇ ਨੇ? ਕੋਈ ਫਰਕ ਆਇਆ? ਬਲਕਿ ਵੱਧ ਗਿਆ ਮਾਰਿਆ ਜਾਣਾ, ਇਹਨਾਂ ਦੀ ਦਹਿਸ਼ਤ ਵੱਧ ਗਈ ਹੈ, ਨਸ਼ੇ ਵਧੇ ਪਏ ਨੇ। ਇੱਕ ਇੱਕ ਮਾਨਸਾ ਵਰਗੀ ਜਗ੍ਹਾ ਕੀ ਹੋ ਰਿਹਾ ਹੈ? ਔਰ ਤੁਹਾਡੇ ਲੀਡਰਾਂ ਦੀ ਪਹਿਲਾਂ ਹੀ ਬੇਇੱਜ਼ਤੀ ਹੁੰਦੀ ਸੀ, ਤੁਹਾਡੀ ਤੇ ਇਸ ਤੋਂ ਵੀ ਜ਼ਿਆਦਾ ਹੋਣੀ ਆ ਹੁਣ। ਮਾੜਾ ਜਿਹਾ ਸੋਚੋ। ਮੈਂ ਫੇਰ ਕਹੂੰਗਾ, ਉੱਪਰ ਵਾਲਾ ਕਦੇ ਕਦੇ ਮੌਕਾ ਦਿੰਦਾ ਹੈ, ਉਸ ਮੌਕੇ ਦਾ ਸਦਉਪਯੋਗ ਕਰ ਲਓ ਜਦੋਂ ਦੁਨੀਆ ਤੁਹਾਡੇ ਵੱਲ ਵੇਖ ਰਹੀ ਹੋਵੇ। ਨਹੀਂ ਤਾਂ ਬਾਅਦ ਚ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ ਕਿ ਮੌਕਾ ਮਿਲਿਆ ਸੀ ਤੇ ਕੁਝ ਨਹੀਂ ਕਰ ਪਾਏ। ਵੇਖਿਆ ਨਹੀਂ ਜਾ ਰਿਹਾ ਸੀ ਉਹਨਾਂ ਵੱਲ, ਕੰਟੀਨਿਊਸਲੀ ਹੰਝੂ ਵਹਿ ਰਹੇ ਨੇ, ਤੂੰ ਤੋਂ ਡਰੇ ਹੋਏ ਨੇ, ਸਹਿਮੇ ਹੋਏ ਨੇ। ਸਭ ਤੋਂ ਪਹਿਲੀ ਡਿਊਟੀ ਤੁਹਾਡੀ ਇਹ ਹੈ। ਖੈਰ ਤੁਸੀਂ ਤਾਂ ਕੋਈ ਕੋਈ ਡਿਊਟੀ ਨਿਭਾਈ ਨਹੀਂ ਗੀ, ਤੁਹਾਡੇ ਤੋਂ ਕਿਹੜੀ ਡਿਊਟੀ ਦੀ ਗੱਲ ਕਰ ਲਾਂ ਮੈਂ? ਨਾ ਕੋਈ ਪੰਜਾਬ ਵਾਲੇ ਨੂੰ ਨੌਕਰੀ ਦੇਣੀ ਹੈ, ਨਾ ਕੋਈ ਉਹਦੀ ਜਾਨ ਮਾਲ ਦੀ ਰਾਖੀ ਹੈ। ਪੁਲਿਸ ਵਾਲੇ, ਪੁਲਿਸ ਤੁਹਾਨੂੰ ਨਹੀਂ ਪਤਾ ਪੁਲਿਸ ਰਿਫਾਰਮ ਦੀ ਜ਼ਰੂਰਤ ਹੈ? ਤੁਹਾਨੂੰ ਨਹੀਂ ਪਤਾ ਇਸ ਗੱਲ ਦਾ?
ਔਰ ਮੈਂ ਪੁਲਿਸ ਵਾਲਿਆਂ ਨੂੰ ਵੀ ਕਹੂੰਗਾ, ਓਏ ਅਸੀਂ ਤੁਹਾਡੇ ਲਈ ਲੜਦੇ ਫਿਰਦੇ ਹਾਂ ਕਿ ਸਾਡੇ ਮੁੰਡਿਆਂ ਨੂੰ ਜੌਬਸ ਮਿਲਣ, ਔਰ ਜਿਹੜੇ ਤੁਸੀਂ ਹੈਗੇ ਹੋ ਜੌਬ ਦੇ ਵਿੱਚ, ਤੁਸੀਂ ਕਿਹੋ ਜਿਹੇ ਕੰਮ ਕਰ ਰਹੇ ਹੋ ਯਾਰ? ਕਿਸੇ ਨੂੰ ਵੀ ਲਿਆ ਕੇ ਫੜ ਕੇ ਕੁੱਟ ਦਿੰਦੇ ਹੋ ਜਾਂ ਮਾਰ ਦਿੰਦੇ ਹੋ। ਜਿਹੜੇ ਅਸਲ ਨੇ ਉਹਨਾਂ ਨੂੰ ਕਿਉਂ ਨਹੀਂ ਕਰਦੇ? ਔਰ ਮੈਂ ਇੱਕ ਮੁੱਖ ਮੰਤਰੀ ਸਾਹਿਬ ਨੂੰ ਫੇਰ ਕਹੂੰਗਾ ਇੱਕ ਵਾਰੀ, ਇਹ ਜਿਹੜੀ ਵੀਆਈਪੀ ਡਿਊਟੀ ਹੈ ਨਾ, ਇਹਨੂੰ ਬੰਦ ਕਰੋ। ਪੁਲਿਸ ਵਾਲੇ ਵੀ ਬੰਦੇ ਹੁੰਦੇ ਨੇ, ਚੌਵੀ ਘੰਟੇ ਉਹਨਾਂ ਦੀ ਡਿਊਟੀ ਹੋ ਸਕਦੀ ਹੈ ਕਿ ਉਹਨਾਂ ਦੀ ਡਿਊਟੀ ਬਾਰਾਂ ਘੰਟੇ ਜਾਂ ਅੱਠ ਘੰਟੇ ਨਹੀਂ ਹੋਣੀ ਚਾਹੀਦੀ? ਜੇ ਇਹ ਸਾਰੇ ਸੱਠ ਪਰਸੈਂਟ ਨੂੰ ਵਾਪਸ ਲੈ ਲਓ, ਸਿਰਫ ਦਸ ਪਰਸੈਂਟ ਰਹਿਣ ਦਿਓ ਉਧਰ, ਕੀ ਇਹਨਾਂ ਨੂੰ ਤੁਸੀਂ ਸ਼ਿਫਟ ਵਾਈਜ਼ ਕੰਮ ਨਹੀਂ ਕਰਾ ਸਕਦੇ? ਵਿਚਾਰੇ ਹਿਊਮਨ ਨੇ। ਜਦੋਂ ਉਹਨਾਂ ਨੂੰ ਲੱਗਦਾ ਚੌਵੀ ਘੰਟੇ ਅਸੀਂ ਸੜਕਾਂ ਤੇ ਖੜੇ ਰਹਿਣਾ, ਤਾਂ ਫਿਰ ਉਹਨਾਂ ਨੂੰ ਲੱਗਦਾ ਯਾਰ ਥੋੜੀ ਬਹੁਤ ਕਰਪਸ਼ਨ ਵੀ ਸਹੀ, ਥੋੜੀ ਬਹੁਤ ਐ ਜਾਂ ਕੋਈ ਸ਼ਰਾਬ ਸ਼ਰੂਬ ਵੀ ਸਹੀ। ਜਦੋਂ ਤੁਹਾਨੂੰ ਦਿਸ ਰਿਹਾ ਸਾਰਾ ਕੁਝ, ਫਿਰ ਕਰਦੇ ਕਿਉਂ ਨਹੀਂ ਗਏ? ਕੀ ਇਹ ਪੁਲਿਸ ਰਿਫਾਰਮ ਦੀ ਜ਼ਰੂਰਤ ਨਹੀਂ? ਕੀ ਅਕਾਊਂਟੇਬਿਲਿਟੀ ਨਹੀਂ ਹੋਣੀ ਚਾਹੀਦੀ ਪੁਲਿਸ ਦੀ, ਕਿ ਜੇ ਕੋਈ ਬੰਦਾ ਇੱਕ ਪਬਲਿਕ ਦੇ ਵਿੱਚ ਪੁਲਿਸ ਪ੍ਰਤੀ ਕੰਪਲੇਂਟ ਇੱਕ ਬਣੀ ਹੋਈ ਹੈ ਸਾਡੇ ਪੁਲਿਸ ਕੰਪਲੇਂਟ ਅਥਾਰਟੀ ਪੀਸੀਏ, ਜਿਹੜੇ ਸੁਪਰੀਮ ਕੋਰਟ ਦੇ ਵਰਡਿਕਟ ਤੋਂ ਬਾਅਦ ਬਣੀ ਸੀ, ਜੋ ਦੋ ਹਜ਼ਾਰ ਛੇ ਚ ਆਇਆ ਸੀ, ਜਿਹਦੇ ਚ ਉਹਨਾਂ ਨੇ ਪਿੱਲ ਪਾਈ ਸੀਗੀ, ਪ੍ਰਕਾਸ਼ ਸਿੰਘ ਐਕਸ ਡੀਜੀਪੀ ਸੀ ਤੇ ਸ਼ਾਇਦ ਵਨੀਤ ਨਾਰਾਇਣ ਸੀ, ਉਹਨਾਂ ਦੀ ਪਿੱਲ ਤੋਂ ਬਾਅਦ ਇੱਕ ਪੂਰੀ ਪੀਸੀਏ ਬਣਾਈ ਗਈ ਸੀ। ਔਰ ਪੰਜਾਬ ਦੇ ਵਿੱਚ ਇੱਕ ਦੋ ਹਜ਼ਾਰ ਸੱਤ ਦੇ ਵਿੱਚ ਐਕਟ ਲਿਆਂਦਾ ਗਈ ਸੀ, ਜਿਹਨੂੰ ਇਹ ਕਹਿੰਦੇ ਸੀ ਕਿ ਪੁਲਿਸ ਕੰਪਲੇਂਟ ਅਥਾਰਟੀ। ਹਾਂ, ਉਹ ਵੱਖਰੀ ਕਰਕੇ ਦੋ ਹਜ਼ਾਰ ਬਾਰਾਂ ਤੇ ਫਿਰ ਦੋ ਹਜ਼ਾਰ ਉੱਨੀ ਚ ਉਹਨੂੰ ਬਿਲਕੁਲ ਹੀ ਅਮੈਂਡਮੈਂਟ ਕਰਕੇ ਪੰਗੂ ਬਣਾਤਾ ਹੈ। ਅੱਜ ਉਹਦਾ ਹੈੱਡ ਚੀਫ ਸੈਕਟਰੀ ਹੈ, ਉੱਥੇ ਕੋਈ ਕੰਪਲੇਂਟ ਕਰੀ ਜਾ ਕੋਈ ਨਹੀਂ ਸੁਣਦਾਗਾ। ਔਰ ਪੰਜਾਬ ਵਾਲਿਆਂ ਨੂੰ ਪਤਾ ਵੀ ਨਹੀਂ ਕਿ ਇੱਕ ਪੀਸੀਏ ਚ ਵੀ ਕੰਪਲੇਂਟ ਕਰ ਸਕਦੇ ਆ, ਪੁਲਿਸ ਕੰਪਲੇਂਟ ਅਥਾਰਟੀ, ਜਿੱਥੇ ਅਸੀਂ ਕੰਪਲੇਂਟ ਕਰ ਸਕਦੇ ਹਾਂ ਪੁਲਿਸ ਦੇ ਅਗੇਂਸਟ ਕਿ ਆਹ ਪੁਲਿਸ ਨੇ ਗਲਤ ਕੀਤਾ। ਮੈਂ ਪੰਜਾਬ ਵਾਲਿਆਂ ਨੂੰ ਵੀ ਕਹੂੰਗਾ, ਜ਼ਰਾ ਕਰ ਲਿਓ ਜੀ, ਆਹ ਹੱਥ ਜੋੜੇ, ਜੇ ਬੇਸਿਕ ਚੀਜ਼ ਨਾ ਨਾ ਰਹੀ, ਇਹ ਪੰਜਾਬ ਪੰਜਾਬ ਤਾਂ ਤੁਸੀਂ ਵੈਸੇ ਹੀ ਖਤਮ ਕਰਤਾ ਸਾਰੇ ਲੀਡਰਾਂ ਨੇ, ਤੇ ਬਚਿਆ ਖੁਚਿਆ ਖਤਮ ਕਰ ਦੂੰਗੇ ਜੇ ਇਹ ਜਿਹੀ ਦੁਬਾਰਾ ਆ ਗਏ ਤਾਂ। ਔਰ ਮੈਂ ਲੋਕਾਂ ਨੂੰ ਵੀ ਕਹੂੰਗਾ, ਜੇ ਤੁਸੀਂ ਮੁੱਦਿਆਂ ਤੇ ਨਾ ਆਏ, ਮੈਥੋਂ ਲਿਖ ਕੇ ਲੈ ਲਓ, ਪੰਜਾਬ ਬਰਬਾਦ ਹੋ ਚੁੱਕਿਆ ਔਰ ਬਚਿਆ ਖੁਚਿਆ ਹੋ ਚੁੱਕਾ। ਮੈਂ ਹੁਣੇ ਬੈਠਾ ਸੀ, ਕੁਝ ਦੋਸਤ ਸੀ ਪੜ੍ਹੇ ਲਿਖੇ ਸੀ, ਉਹਨਾਂ ਨਾਲ ਗੱਲ ਕਰਦੇ ਹੋ, ਆਖਣ ਜੀ ਕੁਝ ਨਹੀਂ ਹੋ ਸਕਦਾ। ਮੈਂ ਕਿਹਾ ਫਿਰ ਸੋਲੂਸ਼ਨ ਕੀ ਹੈ? ਆਂਦੇ ਕੁਝ ਨਹੀਂ। ਤੇ ਮੈਂ ਕਿਹਾ ਮਰਨ ਲਈ ਤਿਆਰ ਹੋ? ਮਰ ਗਏ ਫਿਰ ਚੁੱਪ। ਉਹ ਕੁਛ ਤਾਂ ਬੋਲੋ। ਖਲੀਲ ਜਿਬਰਾਨ ਸੀ ਇੱਕ ਵੱਡੇ, ਮੈਂ ਹਮੇਸ਼ਾ ਉਹਨਾਂ ਦਾ ਕੋਟੇਸ਼ਨ ਦਾ ਜ਼ਿਕਰ ਕਰਦਾ ਕਿ ਬੁਰਾਈ ਦੇ ਖਿਲਾਫ ਲੜੋ, ਲੜ ਨਹੀਂ ਸਕਦੇ ਤਾਂ ਬੋਲੋ, ਬੋਲ ਨਹੀਂ ਸਕਦੇ ਤਾਂ ਸੋਚੋ ਐਟਲੀਸਟ, ਤੇ ਜੇ ਸੋਚ ਵੀ ਨਹੀਂ ਸਕਦੇ ਤਾਂ ਫਿਰ ਤੁਸੀਂ ਇਨਸਾਨ ਨਹੀਂ ਗੇ, ਫਿਰ ਬੰਦੇ ਹੋਣ ਦੇ ਹੱਕਦਾਰ ਨਹੀਂ ਗੇ। ਇਹਦੇ ਬਾਰੇ ਸੋਚਿਓ ਜੇ ਕੁਛ।